ਤੈਨੂੰ ਕੰਫਰਟੇਬਲ ਹੋਣੀ ਚਾਹੀਦੀ, ਸਾਡਾ ਕਿਸੇ ਦਾ ਕੁਝ ਨਹੀਂ ਹੈਗਾ।
ਕੋਈ ਆ ਲਓ, ਕੋਈ ਤਾਂ ਘਰ ਜਿੱਦਾਂ ਤੁਸੀਂ ਸਿੰਪਲ ਚੱਪਲ ਆ ਲਓ, ਇਹ ਇਹ ਚੀਜ਼ ਉਹ
ਇੱਕ ਹੋਰ ਦੇ ਦਿਓ ਇਹਦੇ ਨਾਲ ਦੀ। ਆ ਵੀ ਪਾ ਕੇ ਦੇਖੋ।
ਆ ਵੀ ਦੇਖ ਪਾ ਕੇ, ਦੋਹੇ ਪਾ ਕੇ ਟਰਾਈ ਕਰ ਡਿੰਪਲ।
ਹੈ
ਨਹੀਂ, ਥੋੜੀ ਜਿਹੀ ਬੜੀ ਹੈ।
ਜ਼ਿਆਦਾ ਬੜੀ ਹੈ ਇਹ।
ਬੜੀ ਆ। ਲਓ, ਇੱਕ ਨੰਬਰ ਛੋਟਾ ਲੈ ਲਓ, ਉਹਦੇ 'ਚ ਕੀ ਫਰਕ ਹੈ ਜੀ? ਲਓ, ਹੀਲ ਤਾਂ
ਨਹੀਂ, ਹੀਲ ਬੜੀ ਹੈ ਹਨਾ,
ਨੰਬਰ ਐ ਕਰੋ।
ਪਤਾ ਕੀ ਹੈ ਜੀ,
ਨਹੀਂ, ਆ ਵੀ ਢਿੱਲੀ।
ਸਾਈਜ਼ ਬੜਾ।
ਆ ਲਓ, ਉਹ ਸਾਈਜ਼ ਹੀ ਵੱਡਾ, ਉਹਦੇ ਕਰਕੇ ਖੁੱਲਾ ਲੱਗ ਰਿਹਾ ਨਾ।
ਇਹ ਨੰਬਰ ਵੱਡਾ ਹੈ।
ਇਹ ਬਰਾਊਨ ਕਲਰ ਵੀ
ਆਹ ਪਾਓ ਪੈਰ 'ਚ, ਇਹ ਪੂਰਾ ਪ੍ਰੋਪਰ ਆ ਜਾਏਗਾ ਬਸ ਪੈਰ 'ਚ ਇਹਨਾਂ ਦੇ ਪੂਰਾ ਪ੍ਰੋਪਰ ਫਿੱਟ, ਔਰ ਫਿਟਿੰਗ ਵੀ ਪੂਰੀ ਤਾਂ ਆਊਗੀ। ਆ ਲਓ, ਦੋਨੋਂ ਪੈਰ ਪਾਓ ਜੀ, ਆ ਦੋਨੋਂ ਪੈਰ ਪਾਇਓ ਜਰਾ ਨਾਲ, ਕਰਿਓ ਜਰਾ ਟਰਾਈ
ਬੰਦ ਲੈਣੀ ਹੈ ਜਾਂ ਇਦਾਂ ਖੁੱਲੀ?
ਦੋਨੇ ਪਾ
ਦੋਨੋਂ ਪੈਰ। ਆ ਛੱਡ ਦੋ, ਵੱਡਾ ਇਹ ਤਾਂ ਬਹੁਤ ਵੱਡਾ ਹੈ, ਇਹ ਤਾਂ ਆਉਣਾ ਹੀ ਨਹੀਂ।
ਉਹਦੇ ਤੇ ਯਾਰ ਵੀਡੀਓ ਦੀ ਹੋਣੀ ਦੁਕਾਨਾਂ।
ਆਹ ਪਾਓ, ਹੁਣ ਦੇਖੋ ਗ੍ਰੇਸ ਕਿੰਨੀ ਆਊਗੀ ਜਦੋਂ ਲਹਿੰਗੇ ਵਗੈਰਾ ਨਾਲ ਪਾਣੀ ਹੈ ਨਾ ਤੁਸੀਂ ਹੈਵੀ ਡਰੈਸ ਦੇ ਨਾਲ ਮੈਚ ਕਰਕੇ, ਗ੍ਰੇਸ ਦੇਖੋ ਕਿੰਨੀ ਆਊਗੀ ਨਾਲੇ ਪੈਰ ਦੇ ਉੱਤੇ ਤੁਹਾਡੇ ਇਹਨਾਂ ਚੀਜ਼ਾਂ ਦੀ ਜੀ, ਤਾਂ ਇਹ ਚੀਜ਼ਾਂ ਵਧੀਆ
ਤੁਰ ਕੇ ਦੇਖੋ।
ਠੀਕ ਲੱਗਦੀ ਆ।
ਲੱਗਣੀਆਂ।
ਬਾਕੀ ਤੂੰ ਨਾ ਇੱਕ ਵਾਰੀ ਤੁਰ ਕੇ ਇੱਧਰ ਨੂੰ ਸੀਸੇ ਚ ਨੂੰ ਦੇਖੋ, ਉੱਥੇ ਚੱਕ ਤੈਨੂੰ ਕੰਫਰਟੇਬਲ ਆ।
ਹਾਲੇ ਤਾਂ ਤੁਸੀਂ ਹਾਲੇ ਤਾਂ ਤੁਸੀਂ ਇੱਕ ਉਹ ਵੀ ਨਹੀਂ ਪਾਈ, ਉਹ ਵੀ ਬੜੀ ਪਿਆਰੀ ਲੱਗਣੀ ਸੀ ਪੈਰ 'ਚ ਪਾਈ ਹੋਈ। ਲਓ ਲਓ,
ਤੁਰ ਕੇ ਦੇਖ ਹੁਣ ਇੱਧਰ ਨੂੰ, ਆਪਣੇ ਆਪ ਚ ਨੂੰ ਸੀਸੇ ਚ ਇਮੇਜਿਨ ਕਰ।
ਕਿਹੜੇ ਕਲਰ ਡਰੈਸ ਹੈ ਜੀ?
ਰੈੱਡ ਕਲਰ ਦਾ ਲਹਿੰਗਾ ਜੀ।
ਆ ਲਓ, ਆ ਦੋਨੇ ਪੀਸ ਬੜੇ ਪਿਆਰੇ ਆ। ਇੱਕ ਇਹਦੇ 'ਚ ਸਟਾਈਲ ਹੋਰ ਹੈਗਾ, ਤੁਹਾਨੂੰ ਉਹ ਵੀ ਦਿਖਾ ਦਿੰਦਾ। ਲਓ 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 ਜੀ, ਜਿੰਨੀ ਮਰਜ਼ੀ ਹੈਵੀ ਤੋਂ ਹੈਵੀ ਡਰੈਸ ਨਾਲ ਮੈਚ ਕਰਕੇ ਪਾਓ,
ਆ ਵੀ ਟਰਾਈ ਕਰ ਲੈ। ਆਹ ਤਾਂ ਕੁਝ ਹੋਰ ਹੀ ਤਰ੍ਹਾਂ ਦੀ ਆ
ਨਹੀਂ, ਡਿਜ਼ਾਈਨ
ਪੈਰ 'ਚ ਪਾ ਕੇ ਦੇਖੋ।
ਹਨਾ, ਉਹਨੂੰ ਵੀ ਨਹੀਂ ਪਸੰਦ, ਮੈਂ ਤਾਂ ਹੀ ਕਹਿੰਦੀ ਆ।
ਡਿਜ਼ਾਈਨ ਕੁਛ ਹੋਰ ਦਿਖਾ ਦਿਓ।
ਇਹ ਸਿੰਪਲ ਬਣਦੇ ਜੀ ਇਹਨਾਂ ਦਾ ਡਿਜ਼ਾਈਨ ਸਗੋਂ ਜ਼ਿਆਦਾ ਸਿੰਪਲ ਆ ਜਾਣਾ ਇਹਦੇ, ਉਹ ਚੀਜ਼ਾਂ ਸਗੋਂ ਜ਼ਿਆਦਾ ਵਧੀਆ।
ਚੁੰਮੜ ਜੇ ਦਿਖਾਓ ਤਾਂ ਸਹੀ।
ਦਿਖਾ ਦਿਓ ਮੰਮਾ ਜੀ।
ਆਹ ਚੀਜ਼ ਪਾਓ ਵੱਲੋਂ, ਹਲੋ
ਆ ਦੇਖ।
ਆਹ ਟਰਾਈ ਕਰ ਤਾਂ।
ਪਾਇਓ ਜਰਾ ਪੈਰ 'ਚ, ਕਿੰਨੀਆਂ ਪਿਆਰੀਆਂ ਚੀਜ਼ਾਂ ਲੱਗਣੀਆਂ ਤੁਹਾਡੇ ਪੈਰ 'ਚ ਪਾਈਆਂ ਵਾਲੀਆਂ। ਸਾਰੇ ਗ੍ਰੇਸਫੁਲ ਪੀਸ ਹੈ ਜਿਹੜੇ ਚੱਲਦੇ ਨੇ ਜੀ ਅੱਜ ਕੱਲ੍ਹ।
ਛੋਟੀ ਹੈ ਨਾ। ਨਹੀਂ, ਇਹ ਵੀ
ਸੈੱਟ ਨਹੀਂ ਹੈਗੀ ਇਹਨੇ। ਵਧੀਆ ਫਿਰ ਦੀਦੀ, ਠੀਕ ਹੈ। ਮੈਂ ਵੀ ਮਤਲਬ ਆਪਣੀ ਪਸੰਦ ਦੀ ਲਓਗੀ।
ਹਾਂ ਹਾਂ
ਹੁਣ ਮੈਂ ਤਾਂ ਕਹਿੰਦਾ ਮੈਂ ਉਹ ਲੈ ਲਾ, ਦੀਦੀ ਨੇ ਕਹਿਣਾ ਉਹ ਲੈ ਲੈ, ਪਾਉਣੀ ਤਾਂ ਤੈਂ ਆ।
ਆਹੋ।
ਨਹੀਂ ਨਹੀਂ, ਉਹ ਤਾਂ ਹੈਗਾ ਹੀ ਆ ਬਿਲਕੁਲ।
ਹਾਂ, ਤੇ ਇਹੀ ਤਾਂ ਨਹੀਂ।
ਇੱਦਾਂ
ਨਹੀਂ, ਇਹ ਤਾਂ ਜਮਾ ਹੀ ਸਿੰਪਲ ਚੱਪਲ ਆ ਗਈ ਜੀ।
ਇਹਦਾ ਚੱਪਲ ਹੀ ਆ ਗਈ ਜੀ, ਇਹਦਾ ਚੱਪਲ ਹੀ ਆ ਗਈ।
ਆ ਬੈਲੀ ਟੈਪ ਨਹੀਂ ਹੈਗੀ ਭਾਜੀ, ਦੇਖਿਓ ਜਿਵੇਂ ਆ ਪਈ ਆ।
ਕਿਹੜੇ ਜੀ?
ਆ ਬੰਦ ਮੂਹਰੇ ਤੇ ਬੈਲੀ ਨਹੀਂ, ਸੌਰੀ, ਇਹਨੂੰ ਕੀ ਕਹਿੰਦੇ ਆ, ਐਦਾਂ ਦਾ ਦਿਖਾ ਦਿਓ ਵਿੱਚ।
ਇਹ ਵੀ ਹੈਗਾ, ਮਿਲ ਜਾਏਗਾ, ਮਿਲ ਜਾਏਗਾ, ਮਿਲ ਜਾਏਗਾ ਜੀ। ਇਦਾਂ ਦਾ ਇਦਾਂ ਦੇ ਦੇਣਾ। ਲਓ, ਇੱਕ ਮਿੰਟ।
ਆ ਦੇਖਿਓ ਕਰੋ,
ਉਹ ਤਾਂ ਚੀਜ਼ ਹੀ ਬੜੀ ਪਿਆਰੀ ਸੀਗੀ, ਤੁਸੀਂ ਛੱਡਤੀ, ਪਾਈ ਨਹੀਂ ਤੁਸੀਂ ਪੈਰ 'ਚ ਦੁਬਾਰਾ ਟਰਾਈ ਨਹੀਂ ਕੀਤਾ।
ਆ ਦੇਖ ਤਾਂ ਮੈਨੂੰ ਵੀ ਸੋਹਣੀ ਲੱਗਦੀ।
ਤੁਸੀਂ ਪਾਉਂਗੇ ਨਾ ਚੀਜ਼ ਇਹ ਤਾਂ ਸੋਹਣੀ ਲੱਗੂਗੀ ਜੀ ਪੈਰ 'ਚ। ਹੋਰ ਦੇ ਦਿੰਦਾ।
ਹਾਂ ਹੂੰ, ਇਹੀ ਹੈ।
ਪੰਜਾਬੀ ਜੁੱਤੀ ਲੈ ਲਈ ਵੈਸੇ।
ਮੈਨੂੰ ਨਹੀਂ ਮਿਲੀ ਵਿਆਹ 'ਚ ਇਹ ਜੀ ਮੇਰੇ ਵਿਆਹ ਨੂੰ।
ਕਹਿ ਜੀ, ਕਹਿ ਜੀ,
ਇਹ ਲੱਗੀ ਮੈਨੇ ਕਾਲਾ ਖਾਣ ਹੁਣ ਪਾਉਂਦੀ ਹੈ ਨਹੀਂ ਹੀਲ ਵਾਲੀ ਜੁੱਤੀ, ਸਿੰਪਲ ਏ ਮਹਾ ਪਾ ਕੇ ਤੁਰ ਹੁੰਦਾ ਏ ਤੇ ਹੀਲ ਵਾਲੀ ਨੇ ਸਾਰੇ ਤੋੜ ਲੈਣੇ।
ਹੋਰ ਕਿਆ।
ਲੈ ਲੈ ਹੁਣ, ਹੁਣ ਲੈ ਲੈ, ਬਾਜ਼ਾਰ ਚ ਪਾ ਕੇ ਘਰ ਨੂੰ ਚੱਲ।
ਹੁਣ ਮੇਰਾ ਦਿਲ ਕਰਦਾ ਨਾ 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 ਨਾ, ਹੁਣ ਕਦੇ
ਹਾਂ,
ਠੀਕ ਹੈ ਨਾ ਭਾਜੀ?
ਵੱਜਣਾ ਵੀ ਮੂੰਹ ਪਰ ਮੈਂ
ਸਹੀ ਗੱਲ ਆ ਫਿਰ।
ਠੀਕ ਹੈ ਨਾ?
ਠੀਕ ਹੋ ਜਾਵਾਂ ਹਲੇ ਹੋਰ ਫੇਰ ਲਾਉਂਗੀ।
ਪਰ ਜਦ ਇਹਨੇ ਕਿਹਾ ਨਾ ਮੈਂ ਲੈਣੀ ਆ, ਇਹਨੂੰ ਬਾਜ਼ਾਰ ਚੋਂ ਪਾ ਕੇ ਆਪਾਂ ਗੱਡੀ ਤੱਕ ਤੋਰ ਕੇ ਖੜਨਾ।
ਹੂੰ।
ਆਏ ਕਾਤੇ ਗੱਲਾਂ ਕਰਦੀਆਂ ਏਦਾਂ? ਮੈਂ ਤੁਰਸਾ ਦੀ ਲੈ ਦਈ ਮੈਨੂੰ, ਦਈ ਦਈ ਦਈ। ਇਹ ਆ ਨਾ ਤੇ ਇਹ ਵੀ ਚੜ ਕੇ ਬੜੀ ਦਿੰਦੀ ਆ।
ਉਹ ਤੂੰ ਪੈਰ ਨਾ ਮਚੋਲੀ ਬਾਬਾ।
ਆਹੋ,
ਨਹੀਂ, ਇਹ ਵੀ ਚੜ ਕੇ ਬੜੀ ਦਿੰਦੀ ਆ।
ਇਹਦੇ ਨਾਲ ਦੀ ਹੋਈ ਆ ਆਹ।
ਮੈਂ ਪਾ ਕੇ ਤੁਰੀ ਵੀ ਆ ਦੀਦੀ, ਇਹੋ ਜੀ ਗੱਲ ਨਹੀਂ ਹੈਗੀ, ਬਸ ਮੈਨੂੰ ਕੰਫਰਟੇਬਲ ਚਾਹੀਦੀ ਹੈ।
ਐ ਤਾਂ ਮੈਂ ਵੀ ਪਾਈ ਵੀ ਆ, ਪਤਲੀ ਹੀਲ ਵਾਲੀ ਵੀ ਲਈ ਵੀ ਆ, ਪਰ ਨਿਆਣਿਆਂ ਕਰਕੇ ਨਹੀਂ ਪਾਉਂਦੀ।
ਤੂੰ ਤਾਂ ਪਾ ਕੇ ਦੇਖ, ਤੇਰਾ ਸਾਈਜ਼ ਆਉਂਦਾ।
ਆ ਚੱਲੂਗੀ ਜੀ ਇਦਾਂ ਦੀ ਆਈਟਮ।
ਮੇਰਾ ਤੇ ਡਿੰਪਲ ਦਾ ਸੇਮ ਹੀ ਸਾਈਜ਼ ਆ।
ਏਦਾਂ ਦੀ ਦੇਖ ਲਓ।
ਆ ਲਓ, ਆ ਪਾਇਓ ਪੈਰ 'ਚ,
ਇੱਕ ਆ ਲਿਆ।
ਨਹੀਂ ਭਾਈ, ਮੈਂ ਤਾਂ ਨਹੀਂ ਤੁਰ ਸਕਦੀ ਐਵੇਂ।
ਪੈਰ 'ਚ ਪਾਓ।
ਮੈਂ ਤਾਂ ਫੇਲ ਆ, ਮੈਂ ਤਾਂ ਫੇਲ ਆ।
ਇੱਥੇ ਨਹੀਂ ਤੁਰ ਹੋਣਾ ਰਹਿਣ।
ਲਾਸਟਿਕ ਹੈ ਜੀ, ਲਾਸਟਿਕ ਖਿੱਚੋ, ਉੱਪਰ ਨੂੰ ਕਰੋ ਪਹਿਲਾਂ, ਲਾਸਟਿਕ ਖਿੱਚੋ ਫੇਰ ਆਊਗਾ, ਅੱਗੇ ਤਾਂ ਬਹੁਤ ਜਗ੍ਹਾ ਹੈ। ਹਾਂ, ਹੁਣ ਦੇਖੋ, ਆ ਲਓ, ਨਾਪ ਵੀ ਪੂਰਾ ਫਿੱਟ। ਆ ਲਓ, ਦੋਨੋਂ ਪੈਰ ਪਾਓ, ਖੜੇ ਹੋ ਕੇ ਟਰਾਈ ਕਰਕੇ ਦੇਖੋ।
ਪਰ ਅਸੀਂ ਵਿਆਹ ਨੂੰ ਬਲੈਕ ਨਹੀਂ ਚਾਹੀਦਾ।
ਗੋਲਡਨ ਹੈਗਾ ਜੀ,
ਹਾਂ ਹਾਂ ਹਾਂ,
ਹੂੰ।
ਗੋਲਡਨ ਦਾ ਇੰਨਾ ਹੈਗਾ, ਉਹ ਤਾਂ ਦਿਖਾਇਆ ਸਿਰਫ, ਉਹ ਤਾਂ ਸਿਰਫ ਇੱਕ ਦਿਖਾਇਆ ਤੁਹਾਨੂੰ ਮੈਂ।
ਮੈਂ ਪਸੰਦ ਕਰਦੀ ਇਹ ਕਲਰ।
ਮਿਲ ਜਾਏਗਾ, ਗੋਲਡਨ ਹੈਗਾ ਜੀ, ਸੇਮ ਇਹਦੇ ਨਾਲ ਦਾ
ਡਿੰਪਲ ਤੁਰ ਕੇ ਦੇਖੀ ਨਾਲੇ।
ਗੋਲਡਨ ਕਲਰ ਵੀ ਹੈ। ਇੰਨਾ ਪਿਆਰਾ ਲੱਗਣਾ ਸਗੋਂ ਪੈਰ 'ਚ ਪਾਇਆ ਹੋਇਆ। ਲਓ ਤੁਸੀਂ ਦੇਖੋ, ਜਿਹੜੀ ਮਰਜ਼ੀ ਕਲਰ ਡਰੈਸ ਦੇ ਨਾਲ ਮੈਚ ਕਰਾ ਲਓ। ਆ ਵੀ ਸੈਂਡਲ ਬੜਾ ਪਿਆਰਾ ਸੀਗਾ ਜਿਹੜਾ ਪਹਿਲਾਂ ਪਾਇਆ ਸੀਗਾ ਉਹਨਾਂ ਨੇ, ਆਹ ਵਾਲਾ, ਉਹ ਸਭ ਤੋਂ ਪਿਆਰੀ ਆਈਟਮ ਸੀਗੀ।
ਹੂੰ,
ਉਹਨੂੰ ਅਲੱਗ ਰੱਖ ਕੇ ਦੇਖੋ, ਪਤਾ ਕੀ ਹੈ, ਵਿੱਚ ਰੱਖਿਆ ਹੋਇਆ ਸੀ। ਲੋ, ਡਿਫਰੈਂਟ ਆਈਟਮ ਹੈ, ਜਦੋਂ ਪਾਉਂਗੇ ਲਹਿੰਗੇ ਵਗੈਰਾ ਨਾਲ ਮੈਚ ਕਰਕੇ ਉਦੋਂ ਲੁਕਿੰਗ ਹੀ ਹੋਰ ਆਊਗੀ ਸਗੋਂ ਪੈਰ ਦੇ ਉੱਤੇ, ਸਭ ਤੋਂ ਵਧੀਆ।
ਹੋ ਸਕਦਾ ਚੁਆਇਸਿਸ ਇਹਨਾਂ ਦੀ ਆ।
ਫਿਰ ਇਹਨਾਂ ਨੂੰ ਲਹਿੰਗੇ ਨਾਲ ਪਾ ਕੇ ਥੋੜਾ ਜਿਹਾ ਕੰਫਰਟੇਬਲ ਨਹੀਂ ਲੱਗਦੇ,
ਉਹ ਤਾਂ ਹੁੰਦਾ ਹੀ ਹੈ ਜੀ, ਤਾਂ ਹੀ ਚੀਜ਼ ਸਗੋਂ ਜ਼ਿਆਦਾ ਵਧੀਆ ਲੱਗੂਗੀ ਫਿਰ ਪੈਰ 'ਚ ਪਾ ਕੇ, ਸਭ ਤੋਂ ਵਧੀਆ।
ਪਰ ਇਹਨਾਂ ਨੂੰ ਥੋੜਾ ਜਿਹਾ
ਗ੍ਰੇਸ ਤਾਂ ਉਦੋਂ ਆਣੀ ਹੈ ਪੈਰ ਦੇ ਉੱਤੇ, ਉਦਾਂ ਨਹੀਂ ਨਾ ਪਤਾ ਲੱਗਦਾ ਜੀ ਕੁਝ ਵੀ।
ਹਾਂ, ਤੂੰ ਆਪ ਉੱਠ ਕੇ ਮੜੀ ਜੀ ਉਹ ਟਰਾਈ ਦੇਖ ਵੀ ਇਹ ਜਿਹਾ ਕੁਝ ਦਿਖਾ ਦਿਓ ਭਾਜੀ, ਐਦਾਂ ਦਾ ਕਰ ਲਓ ਹਨਾ, ਉਹ ਵੀ ਕਿੰਨਾ ਕੁ
ਹਾਂ, ਨਿਗਾਹ ਮਾਰ ਲਓ। ਬਿਲਕੁਲ ਬਿਲਕੁਲ।
ਇਦਾਂ ਦਾ ਹੀ ਦਿਖਾਓ।
ਦਿਖਾਣਗੇ।
ਕਿਹੜੇ ਵਾਲਾ ਇਹ 'ਚ ਬੜਾ ਦਵਾਂ?
ਐਦਾਂ ਦੇ ਕੁਝ ਦਿਖਾਓ
ਨਹੀਂ, ਮਤਲਬ ਹੀਲ ਛੋਟੀ ਦੇਖਣੀ ਹੈ, ਕਿੱਦਾਂ ਦੇਖਣੀ ਹੈ?
ਹਾਂ, ਥੋੜੀ ਛੋਟੀ ਹੀਲ ਤੋਂ।
ਪਤਾ ਕੀ ਹੁੰਦਾ, ਜਿਹੜੇ ਹੀਲ ਛੋਟੀ ਵਾਲੇ ਡਿਜ਼ਾਈਨ ਹੈ ਨਾ ਜੀ, ਉਹਨਾਂ ਨੂੰ ਵੈਸੇ ਨਹੀਂ ਪਸੰਦ ਆਣੇ, ਉਹ ਸਿੰਪਲ ਬਣ ਜਾਣੇ ਆ ਜੀ।
ਭਾਜੀ।
ਉਹਦੀ ਗ੍ਰੇਸ
ਇਹਨਾਂ ਦਾ ਮਨ ਇੱਕ
ਇਹਨਾਂ ਦੇ ਮਨ
ਕੱਲ ਵੀ ਮੇਰੇ ਕੋਲ ਕਸਟਮਰ ਹੋ ਕੇ ਗਿਆ ਜੀ, ਐਂਡ ਤੇ ਆਹੀ ਲੈ ਕੇ ਗਿਆ, ਆਹੀ ਚੀਜ਼ਾਂ ਸਾਰੀਆਂ।
ਪੀਸ ਦਿਖਾ ਦਿਓ। ਨਹੀਂ ਭਾਜੀ, ਮੰਨਦੇ ਆਪਾਂ ਇੱਕ ਵਾਰੀ ਨੂੰ
ਉਹ ਤਾਂ ਤੁਹਾਡੀ ਮੰਨ
ਪਤਾ ਗੱਲ ਕਿਆ ਜੀ, ਹੁਣ ਜਿਹੜੇ ਜਿਹੜੇ ਬੰਦੇ ਨੇ।
ਮਨ ਚ ਕਸ਼ਮਕਸ਼ ਰੱਖਣੀ ਆ।
ਹਾਈਟ ਉਹਨਾਂ ਦੀ ਇਹਨਾਂ ਨਾਲੋਂ ਵੀ ਸਗੋਂ ਜ਼ਿਆਦਾ ਸੀ।
ਇੱਦਾਂ ਦਾ
ਪੀਸ ਸਾਰੇ ਵਧੀਆ।
ਨਹੀਂ ਨਹੀਂ, ਉਹਦੇ ਫੇਸ ਐਕਸਪ੍ਰੈਸ਼ਨ ਤੋਂ ਪਤਾ।
ਆ ਲੋ, ਬਥੇਰਾ ਕੁਝ ਹੈਗਾ ਜੀ, ਮੈਂ ਤਾਂ ਦੇ ਰਿਹਾ, ਬਟ ਉਹਦੀ ਗ੍ਰੇਸ ਹੀ ਅਲੱਗ ਹੈ ਉਹਨਾਂ ਚੀਜ਼ਾਂ ਦੀ ਜੀ।
ਇੱਦਾਂ ਦਾ
ਉਹ ਹੀਲ ਥੋੜੀ ਹੈ, ਆ ਲੋ, ਹੀਲ ਨਹੀਂ ਹੈ ਇੰਨਾ ਤਾਂ ਸਾਰਾ ਬੈਲੈਂਸ ਹੈ, ਇੰਨੀ ਕੁ ਹੀਲ ਹੈ, ਹੀਲ ਇੰਨੀ ਕੀ ਹੈ, ਜ਼ਿਆਦਾ ਹੀਲ
ਚੱਲ ਕੋਈ ਨਾ, ਉਹਨੂੰ ਇਹ ਠੀਕ ਨਹੀਂ ਲੱਗੂ। ਉਹ ਨਹੀਂ, ਉਹਨੂੰ ਨਹੀਂ
ਇਹ ਨਾ
ਨਹੀਂ ਹੈ।
ਭਾਜੀ, ਉਹਨਾਂ ਨੇ ਕਦੇ ਪਾਈ ਵੀ ਨਹੀਂ ਨੇ।
ਕੁਛ ਇਦਾਂ ਇਦਾਂ ਦੀ ਹੀਲ ਜਾਂਦੀ ਹੈ ਨਾ,
ਕੁਝ ਛੋਟੀ ਹੀਲ ਚਾਹੁੰਦੀ ਤੂੰ, ਸਮਝ ਲੈ।
ਉਹਦੀ ਲੁਕਿੰਗ,
ਇਦਾਂ ਦੀ ਜਾਂਦੀ ਹੀਲ।
ਉਹਨਾਂ ਚੀਜ਼ਾਂ ਦੀ ਤਾਂ ਲੁਕਿੰਗ ਹੀ ਅਲੱਗ ਤੋਂ ਆ ਜੀ, ਜਿਹੜੀਆਂ ਮੈਂ ਇਹਨਾਂ ਨੂੰ
ਚਲੋ, ਆਹ ਕਿੱਦਾਂ ਦੀ ਲੱਗੀ ਆ ਵਾਲੀ?
ਆਹ ਠੀਕ ਨੇ।
ਆਈਟਮ ਦਿੱਤੀਆਂ ਸਾਰੀਆਂ।
ਤੂੰ ਇਹਦੇ ਵਿੱਚ ਕਿਆ ਕਹਿਣੀ ਆ ਵੀ ਵੀ ਇਹਦੀ ਹੀਲ ਬੜੀ ਹੈ, ਸਮਝ ਲੈ। ਉਹ ਤਾਂ ਸਹੀ ਡਿੰਪਲ ਵੀ ਇਹਦੀ
ਆ ਲੋ,
ਹਾਂ,
ਹੀਲ ਬੜੀ ਹੈ ਹਨਾ।
ਘੱਟ ਹੀਲ ਚ ਸੇਮ ਆਈਟਮ, ਆ ਲੋ, ਪੈਰ 'ਚ ਪਾਓ।
ਨਹੀਂ ਨਹੀਂ ਨਹੀਂ।
ਉਹ ਗ੍ਰੇਸ ਉਹਨਾਂ ਦੀ ਆਣੀ ਹੈ ਜੀ ਪੈਰ ਦੇ ਉੱਤੇ, ਸਭ ਤੋਂ ਵਧੀਆ ਗ੍ਰੇਸ ਉਹਨਾਂ ਦੀ ਆਣੀ ਹੈ ਪੈਰ
ਨਹੀਂ, ਆਹ ਜੇ ਸੋਹਣੀ ਲੱਗਦੀ, ਆਹ ਲੈ ਲਾ ਫਿਰ ਪਾ ਕੇ। ਇਹ ਸਾਈਜ਼
ਨਹੀਂ, ਉਹ ਬੜੀ ਕਹਿੰਦੀ ਆ ਵੀ ਬੜੀ ਆ ਹੀਲ।
ਦੇ ਉੱਤੇ ਜੀ। ਚੀਜ਼ਾਂ ਉਹੀ ਅੱਛੀਆਂ ਲੱਗਣਗੀਆਂ ਪੈਰ 'ਚ ਪਾ ਕੇ।
ਆਪਾਂ ਨੇ ਇੱਕ ਪਰ ਨਹੀਂ ਪਾਣੀ ਪਾਇਆ ਵਾ, ਹੋਰ ਪਾਸੇ ਵੀ ਦੇਖ ਲੂੰਗੀ।
ਆ ਲੋ, ਆ ਪਾਉਂਗੇ?
ਕੋਈ ਨਾ, ਇੱਕ ਪਰੇ ਨਹੀਂ ਪਾਣੀ ਪਾਇਆ ਵਾ।
ਹਾਂ ਬਿਲ
ਕੋਈ ਆ ਠੀਕ ਹੈ, ਪਰ ਟਾਈਟ ਹੈ ਥੋੜੀ ਜਿਹੀ।
ਆ ਦੇਖਿਓ, ਆ ਦੇਖਿਓ,
ਉਹ ਵੀ ਦੇਖ ਲਓ।
ਨਹੀਂ, ਆਹੀ ਦਿਖਾ ਦਿਓ, ਥੋੜੀ ਜਿਹੀ ਟਾਈਟ ਹੈ।
ਉਹ ਉਹੀ
ਇਹ ਟਾਈਟ ਆ ਇਹ।
ਇਹ ਚ ਸਾਈਜ਼ ਸਾਈਜ਼
ਥੋੜੀ।
ਟਾਈਟ ਹੈ,
ਹਾਂਜੀ, ਟਾਈਟ ਹੈ।
ਪਰ ਥੋੜਾ ਫਿੱਟ ਲੈ ਲਿਓ ਜੀ, ਇੱਕ ਇੱਕ ਨੰਬਰ ਖੁੱਲ ਜਾਂਦੇ ਨੇ ਪੈਰ 'ਚ ਪਾ ਕੇ।
ਇਹ ਤਾਂ ਜਮਾ ਹੀ ਟਾਈਟ ਹੈ, ਤੁਰ ਵੀ ਨਹੀਂ ਹੋਣਾ ਇਹਦੇ ਨਾਲ।
ਜ਼ਿਆਦਾ ਬਹੁਤੇ ਵੱਡੇ ਲੈ ਲਓਗੇ ਨਾ ਜੀ, ਚੀਜ਼ ਨਹੀਂ।
ਪਹਿਲਾਂ ਪਾ ਕੇ ਮਾਲਾ ਮੈਨੂੰ ਗੇੜਾ ਦੇ ਕੇ ਆਈ, ਖੁੱਲ ਜੂਗਾ ਜਦ ਤੱਕ।
ਮੈਂ ਹੋਰ ਦੇ ਹੋਰ ਵੱਡਾ ਹੈਗਾ, ਇੱਕ ਮਿੰਟ।
ਲਓ ਜੀ, ਆ ਗਏ ਹੁਣ ਨਵੀਂ ਦੁਕਾਨ 'ਚ।
ਹਰ ਗੁਣ ਜੋਗੇ ਦੇਖ
ਉੱਥੇ।
ਉਹ ਹੈ ਦੀਦੀ, ਉਹ ਸੌਕਸਿਸ ਹੈ।
ਦਿਖਾ ਦੇ ਤਾਂ ਸਹੀ।
ਲਓ ਭਾਈ, ਬੜੀ ਮੰਮੀ ਨੂੰ ਕੁਝ ਪਸੰਦ ਆਇਆ।
ਹਾਂ
ਕਿੰਨੀਆਂ ਸੋਹਣੀਆਂ ਲੱਗੂਗੀਆਂ ਨਾ ਪਾਈਆਂ ਹਰਗੁਣ ਨੇ।
ਹੈਗੀਆਂ ਇਹ ਜੀਆਂ।
ਪਾਈਆਂ ਤਾਂ ਹੈ।
ਵਾਈਟ ਚ ਹੈਗੀਆਂ।
ਤੇ ਕਿੰਨੀਆਂ ਸੋਹਣੀਆਂ ਉਹ ਸ਼ੂਜ਼ ਇਹਦੇ ਪਰ ਲੈ ਲੈਂਦੇ ਆ, ਪਾ ਹੁੰਦੀਆਂ ਨਹੀਂ ਵਿਚਾਰੀ ਦੀਆਂ, ਘਰੇ ਉੱਤਰ ਉੱਤਰ ਫਿਰੀ ਜਾਂਦੀਆਂ।
ਦੋ ਪ੍ਰਕਾਰ ਦੇ। ਤਾਂ ਹੀ ਕਹਿਣੀ ਹੈ, ਥੋੜੀ ਜਿਹੀ ਬੜੀ ਹੋ ਜਾਵੇ ਫੇਰ ਪਾਊਗੀ। ਲੁੱਕ ਕੇ ਤਾਂ ਰਹਿਣਾ ਉਹਨੇ।
ਉਹ ਵੈਸੇ ਵਿਚਾਰੀ ਦੇ ਭਾਰ ਜਿਹਾ ਹੀ ਆ ਉਹਨੂੰ ਇੱਕ ਹਿਸਾਬ ਦਾ।
ਹੂੰ ਹੂੰ
ਹਜੇ ਉਹਨੂੰ ਤਾਂ ਹਜੇ ਤਾਂ ਉਹਨੂੰ ਜਰਾਬਾਂ ਦਾ ਵੀ ਭਾਰੇ ਆ।
ਦੇਖ ਲੈ ਹਨਾ ਦੀਦੀ।
ਪਾ ਤਾਂ ਹੋਣੀ ਆ ਵਿਚਾਰੀ ਨੂੰ। ਨੂਰ ਨੂੰ ਲੈ ਕੇ ਜਾਣੇ ਬੂਟਾਂ ਦੇ ਜੋੜੇ ਨੂੰ, ਪਰ ਨਾਲ ਲਿਆ ਹੁਣ।
ਨੂਰ ਨੂੰ ਹੈ ਨਹੀਂ ਆ, ਇੱਕੇ ਆ ਵਿਚਾਰਾ।
ਮੈਂ ਤਾਂ ਘਰੇ ਪਾਉਣ ਨੂੰ ਹੈਗੇ ਦੋ ਚੱਲ ਗਾਂਗਾ ਬੜੇ
ਹਾਂ, ਛੋਟੇ ਪੈਰ ਬੜੇ ਹੋਈ ਜਾਂਦੇ ਆ ਉਹ ਕੁਛ।
ਜੁੱਤੀਆਂ ਦਾ ਤਾਰ ਤਾਰ ਕੇ ਰੱਖੀ ਜਾਵੇ।
ਇਹ ਮਨਕੀਤ ਦੇ ਆ ਗਿਆ। ਕਿੰਨੀ ਛੋਟੀ ਛੋਟੀ ਤੇ ਨਹੀਂ ਤਾਂ ਚੱਲ ਪਾਉਂਗੀ ਨਹੀਂ ਜਦ ਤੱਕ।
ਚਲੋ ਦੇਖ ਲਾਂਗੇ ਫਿਰ। ਕੁਝ ਨਹੀਂ ਹੁੰਦਾ, ਉਹਦਾ ਨੰਬਰ ਲੈ ਜਾ ਮੇਰੇ ਕੋਲ, ਉਹਨੂੰ ਫੋਨ ਕਰਕੇ ਉਹਦੀ ਦੁਕਾਨ ਪਰ ਚਲਾ ਜਾ, ਪੰਦਰਾਂ ਸੌ ਰੁਪਇਆ ਦੇਣਾ ਦਾ। ਮੈਂ ਕਹਿਣਾ ਭਾਈ ਨੇ ਕਿਹਾ ਵਾ ਪੰਦਰਾਂ ਸੌ, ਟੌਪ ਦਾ ਬੱਚਾ ਜੋ ਮਰਜ਼ੀ, ਠੀਕ ਹੈ।
ਜੁੱਤੀਆਂ ਬਹੁਤ ਸੋਹਣੀਆਂ ਸੋਹਣੀਆਂ ਭਾਈ।
ਤੇਰੇ ਨਾਲ ਕੋਈ ਉਹ ਤੇਰਾ ਆੜੀ ਆ
ਬਾਕੀ ਹੁਣ ਦੇਖਦੇ ਆ ਪਸੰਦ ਕਿਹੜੀ ਆਉਂਦੀ ਇਹਨਾਂ ਨੂੰ।
ਬਾ ਫਿਰ।
ਹੂੰ ਜੁੱਤੀਆਂ ਸਾਰੀਆਂ ਹੀ ਸੋਹਣੀਆਂ।
ਹਾਂ, ਉਹਨੂੰ ਭੇਜ ਦਿਓ, ਮੈਂ ਫਾਇਦਾ ਕਰਾਉਂਗਾ ਤੁਹਾਡਾ, ਬਹੁਤ ਤਕੜਾ ਫਾਇਦਾ ਹੋਊਗਾ। ਤੁਹਾਨੂੰ ਤਾਂ ਸਭ ਪਤਾ ਹੈ, ਇਸ ਬਾਰੇ ਸਾਰੀ ਨੌਲੇਜ ਹੈ।
ਜੇ ਇਹਨਾਂ ਚੋਂ ਕੁਛ ਸਾਹਮਣੇ ਜਿਹੜੀਆਂ ਪਈਆਂ ਉਹਨਾਂ ਚੋਂ ਸਿਲੈਕਟ ਕਰ ਲਓ।
ਉਹਨਾਂ ਤੇ ਤੈਨੂੰ ਕੁਝ ਪਸੰਦ ਲੱਗਦਾ ਤਾਂ ਵੀ ਕੁਝ ਦੱਸ ਸਕਦੀ ਆ ਵੀ ਕੁਝ ਇਹ ਜਿਹਾ ਦਿਖਾ ਦੋ।
ਹਾਂ
ਹੂੰ ਤੂੰ ਮਿੰਟ ਦੇ ਆਪਸ਼ਨ ਚ ਕੱਢ ਦੇ, ਫਿਰ ਅਸੀਂ ਤੇਰੇ ਸਿਲੈਕਟ ਕਰਵਾ ਦੂੰਗੇ, ਕਰਵਾ ਦੂੰਗੇ ਹਨਾ।
ਕਿਹੜੀ ਲੈਣੀ ਹੈ ਜੀ? ਇੱਕ ਮਿੰਟ ਆ ਜਾਓ।
ਅਰੇ ਸਾਹਮਣੇ ਵੀ ਲੱਗੀਆਂ ਵਾ।
ਹੂੰ ਬੁਜੀ ਉੱਥੇ ਦੇਖਦੇ
ਹੈਂ
ਕਹਿੰਦੇ ਸਿਸਟਰ ਬ੍ਰਦਰ, ਦੀਦੀ ਆਏ ਕਹਿੰਦੇ ਤੇ ਸਿਸਟਰ ਬ੍ਰਦਰ ਬ੍ਰਦਰ।
ਕਿੱਥੋਂ ਲੈ ਗਏ ਸਰ? ਕਲਰ ਆਹੀ ਲੈਣਾ, ਉੱਪਰ ਜਾਓ ਨਾ। ਕਲਰ ਆਹੀ ਲੈਣਾ,
ਹਾਂ, ਤੂੰ ਆਪ ਦੇਖ ਕੁਝ
ਬੂਜੀ
ਆਹੀ ਲੈਣੀ ਦੀ ਕਲਰ।
ਹੋਰ ਦਿਖਾਓ।
ਹਾਂਜੀ, ਹੋਰ ਦੇਖੋ ਡਿਜ਼ਾਈਨ ਕਿਸ ਟਾਈਪ ਦਾ ਪਾਉਂਗੇ।
ਤੁਹਾਨੂੰ ਬੁਲਾਇਆ ਜੀ ਹੈ ਤੁਹਾਡਾ ਕੋਈ ਬੋਲ।
ਆਹ ਚੀਜ਼ ਪਾਉਂਗੇ, ਨਵੀਂ ਚੀਜ਼ ਆਈ ਹੈ ਵੀ, ਬਹੁਤ ਵਧੀਆ
ਚਲੋ
ਹਾਂ,
ਸ਼ੇਪ ਹੈ। ਦੇਖੋ ਸ਼ੇਪ ਕਿੰਨੀ ਪਿਆਰੀ ਹੈ,
ਘਰਾਂ ਨੂੰ ਜਾਓ, ਵੀ ਨੀਲ ਨਹੀਂ ਚੰਗਾ ਲੱਗਦਾ।
ਕਰ ਚੈੱਕ।
ਡੀਸੈਂਟ ਸ਼ੇਪ।
ਮੈਂ ਤਾਂ ਹੀ ਨੂੰ ਕਹਿੰਦੀ ਵੀ ਤੂੰ ਆਪ ਦੇਖ ਇੱਕ ਵਾਰੀ ਉੱਠ ਕੇ ਵੀ ਕੁਛ ਏਦਾਂ ਦਾ ਚਾਹੀਦਾ, ਏਦਾਂ ਦਾ ਚਾਹੀਦਾ।
ਹੋ ਗਿਆ ਜੀ ਤੁਹਾਡਾ? ਹੋ ਗਿਆ ਸਰ?
ਇਹ ਥੱਪੜ ਨਾ ਖਾ ਲਈ ਮੈਂ ਤੇ।
ਕੀ ਹੋਇਆ?
ਅਸੀਂ ਬੂਆ ਭਤੀਜੀ ਬਾਅਦ ਚ, ਪਹਿਲੇ ਸਹੇਲੀਆਂ ਕਹਿੰਦੀ ਲੈ ਲੈਂਦੇ ਹੁਣ ਜਿਸ ਤਰ੍ਹਾਂ ਦੀ ਲੈਣੀ ਹੈ। ਮੈਂ ਕਿਹਾ ਐ ਕਾਹਤੇ ਲੈਣੀ, ਤੂੰ ਆਪਣੀ ਪਸੰਦ ਦੀ ਲੈ।
ਨਹੀਂ ਨਹੀਂ ਬਿਲਕੁਲ ਹਾਂ।
ਹਾਂ ਕਿਆ।
ਦਿਖਾਓ ਜਰਾ ਕਿੰਨੇ
ਉਧਰ ਭਾਬੀ ਹੋਈ ਹੁਣ ਮੂਰੇ।
ਕੁਛ ਏਦਾਂ ਨਹੀਂ ਲੈਣੀ, ਏਦਾਂ ਦੇ ਆ ਲੈ।
ਸਹੀ ਹੈ।
सही है मेरे को कलर
ਹਾਂਜੀ ਭਾਜੀ,
ਆਹ ਆਹ ਦੇਖ ਦੀਦੀ, ਤੁਹਾਡੇ ਪਿੱਛੇ ਪਈਆਂ ਜਿਹੜੀਆਂ, ਆਹ ਚੈੱਕ ਕਰੋ। ਹਾਂ, ਇਹਨਾਂ ਚੋਂ ਕੁਛ ਏਦਾਂ ਦੀ।
ਇਹਨਾਂ ਚੋਂ ਲੈਣੀ ਆ? ਇਹਨਾਂ ਚੋਂ ਦੇਖ ਲਓ ਕੋਈ ਹਨਾ। ਆਹ ਤਾਂ ਚੱਲ ਕਾਲੀ ਤਾਂ ਲੈ ਲੂੰਗੀ ਆਪਾਂ ਇਹਨਾਂ ਚੋਂ।
ਉਹ ਆਹ ਨਾ ਲੈ ਲਈਏ ਬੂਟ ਜਿਹਾ। ਆਹ ਕਿਆ ਬਣੇ।
ਉਹ ਵਾਕਈ ਦੇਖ ਲਈ।
ਮੇਰੀ ਪੂਰੀ ਪਲੈਨਿੰਗ ਸੀ ਮੈਂ ਆਪਣੇ ਲਹਿੰਗੇ ਨਾਲ ਬੂਟ ਪਾਵਾਂ, ਮੈਨੂੰ ਇਹ ਜਿਹੇ ਮਿਲੇ ਹੀ ਨਹੀਂ ਸ਼ੂ।
ਲੈ,
ਆ ਦੇ, ਆ ਵੀ ਹੀ ਵਾਲੀ ਪਰ ਆ
ਛੋਟੀ ਆ, ਚਲੋ ਤਾਂ ਸਾਈਜ਼ ਤਾਂ ਲੈ ਲੈਂਦੇ ਆ।
ਉਹ ਠੀਕ ਆ।
ਉਹ ਤੋਂ ਪਸੰਦ ਤਾਂ ਕਰ ਵੀ ਇਹੋ ਜਿਹੇ ਦੇਖ ਲੈਂਦੇ ਆ।
ਉਹ ਉਦਾਂ ਪਸੰਦ
ਤੇ ਇੱਕ ਇਹਦੇ ਵਿੱਚ ਆਹ ਡਿਜ਼ਾਈਨ ਹੈ। ਹਾਂ, ਸਾਈਜ਼ ਮਿਲ ਜਾਣਾ, ਤੁਸੀਂ ਪਸੰਦ ਕਰ ਲਓ ਬਸ, ਸਾਈਜ਼ ਇਹਦਾ ਆਪੇ ਦੇ ਦੇਣਾ।
ਸਾਈਜ਼ ਤਾਂ ਮਿਲ ਜਾਣਾ।
ਐ ਮੈਂ ਤਾਂ ਐ ਕਰਨ ਲਈ ਜਿਵੇਂ ਦੁਕਾਨ।
ਅਸੀਂ ਆਪੇ ਸਾਈਜ਼ ਦੇ ਦਾਂਗੇ, ਤੁਸੀਂ ਮੈਡਮ ਬਸ ਪਸੰਦ ਕਰੋ।
ਹਾਂ,
ਪਸੰਦ ਕਰ ਲੈ ਬਸ, ਸਾਈਜ਼ ਉਹਨੇ ਆ ਜਾਣਾ। ਹਾਂਜੀ, ਫਿਰ ਮੰਗੋ ਇੱਥੇ ਬੜਾ ਸਾਈਜ਼ ਪਾ ਕੇ ਦੇਖਣਾ ਵੀ ਠੀਕ ਲੱਗਦਾ। ਦੀਦੀ
ਹਾਂਜੀ, ਸਿਸਟਰ ਸਿਸਟਰ ਸਿਸਟਰ,
ਆਹੋ, ਫਿਰ ਹੁਣ ਰੇਟ ਤਾਂ ਪੁੱਛਣਾ ਹੀ ਆ।
ਕੀਮਤ ਤਾਂ ਪੁੱਛਣਾ ਹੀ ਆ।
ਸਾਈਜ਼ ਦੇ ਦਿਓ ਜੀ ਇਹਦੇ ਵਿੱਚ।
ਬਿਲਕੁਲ ਹਾਂ, ਇੱਕ ਵਾਰ ਇਹਨਾਂ 'ਚ ਵੀ ਦੇਖ ਲਓ ਨਾ, ਜੇ ਕੋਈ ਚੀਜ਼ ਆਉਂਦੀ ਪਸੰਦ ਇਹਨਾਂ 'ਚ ਤਾਂ ਸਾਈਜ਼ ਤਾਂ ਇਹਨਾਂ ਨੇ ਕੱਢ ਦੇਣਾ।
ਆਪ ਨਿਗਾਹ ਮਾਰ।
ਇੱਕ ਆ ਦੇਖਿਓ, ਇਹਦਾ ਨਹੀਂ
ਯਾਰ ਭਾਜੀ, ਇੱਕ ਮਿੰਟ ਦਾ ਰੁਕ ਜਾਇਆ ਕਰੋ ਯਾਰ, ਤੁਸੀਂ ਨਹੀਂ ਸਮਝਦੇ।
ਇਦਾਂ ਦੇ ਬੰਦ, ਉਹ ਜਿਹੜੇ ਉੱਪਰ ਦਾ
ਉੱਪਰ ਸੈਂਡਲਾਂ ਚ ਭਾਲਦੀ ਆ ਇਹ।
ਅਰੇ ਵੀ ਨਹੀਂ ਲੱਗੇ ਹੋਏ ਸੈਂਟਰ।
ਆਪਾ ਜੀ, ਮੈਨੂੰ ਆਹ ਚੀਜ਼ ਚਾਹੀਦੀ ਹੈ, ਇਦਾਂ ਦੇ ਸੈਂਡਲ ਚਾਹੀਦੇ ਆ ਹੋਰ, ਜਿਵੇਂ ਹੁਣ ਉਹ ਉੱਪਰ ਪਏ ਉਹਨਾਂ ਦੀ ਹੀਲਾਂ ਬੜੀਆਂ। ਹਾਂ,
ਘੱਟ ਅੱਡੀ ਵਾਲੀ ਚਾਹੀਦੀ ਆ।
ਆ ਦਿਖਾਉਣ ਲੱਗੇ ਇੱਧਰ ਆ, ਕਰਿਓ ਚੈੱਕ ਇੱਧਰ ਦਿਖਾਣੇ, ਉਹਨਾਂ ਨੂੰ ਪਸੰਦ ਕਰਵਾਉਣੀ ਆ।
ਇਹ 'ਚੋਂ ਬੜਾ, ਇਹ 'ਚੋਂ ਬੜਾ ਸਾਈਜ਼ ਛੋਟੇ।
ਮਿੰਟ ਆ ਗਿਆ ਯਾਰ। ਇੱਕ ਤਾਂ ਇੱਕ ਵਾਲੀ ਹੈ, ਇੱਕ ਜੈਂਟਸ ਦੀ ਵੀ ਸਾਢੇ ਤਿੰਨ ਸਾਢੇ ਤੇਰਾਂ ਸੌ।
ਬੈਠ ਜਾਓ ਇੱਥੇ, ਬੈਠ ਕੇ ਦੇਖ ਲਓ, ਇੱਧਰ ਬਹਿ ਜਾਓ।
ਛੋਟਾ ਹੈ ਇਹ ਵੀ।
ਨੰਬਰ ਤਾਂ ਮਿਲ ਜੂਗਾ, ਬੈਠ ਕੇ ਦੇਖ ਲਓ।
ਪੰਜਾਬੀ ਜੁੱਤੀ ਕੱਲ ਆਣੀ ਹੈ ਨਵੀਆਂ, ਮੰਮੀ ਨੂੰ ਕਹਿ ਦੇਈਂ।
ਆ ਵੀ ਸੋਹਣੀ ਲੱਗਦੀ ਹੈ ਹਨਾ।
ਮੇਰੇ ਦੀ ਚੀਜ਼ ਦੀ ਅੱਜ ਕੱਲ੍ਹ ਚੱਲਦੀ ਹੈ।
ਇਹ ਚ ਵੀ ਆ ਗਿਆ ਬੜਾ ਸਾਈਜ਼।
ਬਾਕੀ ਤੂੰ ਵੀ ਹੀਲ ਚੈੱਕ ਕਰ ਵੀ ਤੈਨੂੰ ਕੰਫਰਟੇਬਲ ਹਨਾ ਨੀ ਹਨਾ ਦੀਦੀ?
ਹਾਂ, ਉਹ ਤਾਂ ਹੈ।
ਮੈਨੂੰ ਬਾਹਰ ਨਿਕਲਦੀ ਲੱਗਦੀ ਉਹਦੀ ਅੱਡੀ, ਸਾਈਜ਼ ਬੜਾ ਚਾਹੀਦਾ।
ਹਾਂ,
ਸਾਈਜ਼ ਬੜਾ ਹੈ, ਸਾਈਜ਼ ਛੋਟਾ ਹੈ, ਸਾਈਜ਼ ਬੜਾ ਤੁਹਾਡਾ ਆਰਟੀਕਲ
ਉਹ ਪਸੰਦ ਹੈ ਤੈਨੂੰ ਤਾਂ ਫਾਇਦਾ ਕਢਾਉਣ ਦਾ ਥੋੜਾ ਸਾਈਜ਼।
ਆ ਪਾਈ ਹੈ ਨਾ ਮੈਂ
ਹੀਰੇ ਮੋਤੀਆਂ ਨਾਲ ਕਰਨੀ
ਟਰਾਈ ਕਰਕੇ ਦੇਖਿਓ।
ਕੋਈ ਨਹੀਂ,
ਹੀਰੇ ਮੋਤੀਆਂ ਨਾਲ ਕੱਢੀ ਵੀ।
ਪਰ ਉਹ ਤੁਹਾਨੂੰ ਪਤਾ ਨਾ ਜਿਹੜੀ ਕੁਆਲਿਟੀ ਦਿੱਤੀ ਹੈ।
ਹੂੰ ਹੂੰ
ਥ੍ਰੀ ਫਿਫਟੀ ਥੋੜੀ ਕਮਾ ਲੈਣੀ।
ਜਮਾ
ਚੀਪ ਲੱਗਦੀ ਹੈ।
ਸੋਹਣੀ ਲੱਗਦੀ ਹੈ ਭਾਈ ਵੀ ਪਾਰਟੀ।
ਆਹਾਂ ਦੇਖ ਤਾਂ ਟਰਾਈ ਕਰਕੇ।
ਇਹਨਾਂ ਮੈਂ ਆਹ ਵਾਲੀ ਠੀਕ ਹੈ, ਇਹ ਨਹੀਂ ਪਸੰਦ।
ਹਾਂ, ਠੀਕ ਲੱਗਦੀ ਹੈ।
ਸਾਈਜ਼ ਬੜਾ ਦਮਾ ਇਹਦੇ ਚ।
ਤੇਰਾਂ ਸੌ
ਰਾਈਟ ਹੈ ਕਿ ਠੀਕ ਹੈ? ਛੋਟਾ
ਠੀਕ ਲੱਗਦਾ। ਇਹਦੇ ਨਾਲ ਦਾ ਹੋਰ ਪੈਰ ਦਿਓ ਜੀ।
ਪੈਰ
ਉਹ ਥੋੜੀ ਉਹ ਨਾਲ ਦੀ ਜੁੱਤੀ ਦਿਓ ਜੀ।
ਕਿਆ ਹੋਇਆ?
ਕਹਿੰਦੀ ਇਹਦੇ ਨਾਲ ਦਾ ਹੋਰ ਪੈਰ ਦਿਓ ਇੱਕ।
ਸਾਈਜ਼ ਦਿਓ ਜੀ। ਗਏ ਆ ਬਾਹਰ ਦੇ।
ਕਹਿੰਦੀ ਪੈਰ ਦਿਓ।
ਮੈਂ ਕਿਆ ਕਹਿੰਦੀ ਦੀਦੀ, ਸਾਡੇ ਵੀ ਪੈਰ ਖਾਲੀ ਆ,
ਤੁਹਾਡੇ ਤਾਂ ਭਰਨੇ ਹੀ ਨਹੀਂ, ਤੂੰ ਤਾਂ ਉਦਾਂ ਪਹਿਲਾਂ ਵੀ ਦੋ ਹਜ਼ਾਰ ਲਾ ਗਈ।
ਸਾਡੇ ਵੀ ਪੈਰ ਖਾਲੀ ਆ।
ਮੈਂ ਤਾਂ ਬਿਨਾਂ ਚੱਪਲਾਂ ਤੋਂ ਆਈ ਹਾਂ।
ਲੈ।
ਆ ਮੈਂ ਹੁਣ ਸੌ ਕੁ ਰੁਪਏ ਦੀ ਲੱਤੀ ਬਾਹਰ ਤੇ।
ਅੱਛਾ,
ਦਵਾ ਦੋ ਸਾਨੂੰ ਵੀ ਇੱਕ ਇੱਕ।
ਕੋਈ ਨਹੀਂ।
ਆ ਪਾਉ ਨਾਲ ਦਾ ਕਲਰ ਥੋੜਾ ਉਧਰ ਨੂੰ ਬੜਾ ਸਹੀ ਹੈ।
ਲਓ ਭਾਈ, ਇੱਕ ਹੋਰ ਆ ਗਈ ਜੁੱਤੀ।
ਹਾਂ, ਠੀਕ ਆ ਕਿ ਨਹੀਂ?
ਥੋੜੀ ਨਾ ਸਟੈਪ ਉੱਪਰ ਚੱਕ ਲਓ ਆਰਟੀਕਲ।
ਹਾਂ, ਤੁਰ ਕੇ ਦੇਖਾਂ।
ਰਹਿਤ ਹੋ ਗਈ ਮਹਿੰਗੀ ਕਿੱਥੇ ਲਈ ਤੇ ਲੱਗ ਤਾਂ ਦੋ ਸੌ ਹੀ ਗਿਆ, ਰਹਿਤ ਵੀ ਤਾਂ ਹੋ ਜੂ।
ਆਹ ਦੇਖੋ, ਤੁਰ ਕੇ ਦੇਖੋ।
ਚੱਲ ਚੱਲ, ਤੁਰ ਕੇ ਦੇਖ, ਟਰਾਈ ਕਰ ਉੱਥੇ ਤੇ ਇੱਧਰ ਤੁਰ ਕੇ ਦੇਖ।
ਆਹ ਠੀਕ ਆ।
ਤੈਨੂੰ ਠੀਕ ਆ? ਹਲੇ ਵੀ ਮੂੰਹ ਹੋਰ ਤਰ੍ਹਾਂ ਕਰੀ ਜਾਂਦੀ ਆ ਯਾਰ।
ਉਹ ਨਹੀਂ, ਦੇਖਣ ਤਾਂ ਦੇ, ਹੱਦ ਹੋ ਗਈ।
ਮੈਂ ਉਹਨੂੰ ਤਾਂ ਹੀ ਕਹਿੰਦੀ ਆ ਵੀ ਇਹ ਨਾ ਸੋਚ ਵੀ ਮੈਂ ਲੈਣੀ ਉਹ ਆਹ ਹੈ, ਵੀ ਇਹ ਤੂੰ ਪਸੰਦ ਦੀ ਲੈ।
ਹਾਂ,
ਇਹ ਕਹਿੰਦੀ ਆਹ ਠੀਕ ਆ।
ਠੀਕ ਆ ਇਹ।
ਵਾਈਟ ਤੇ ਹੈਗਾ, ਵਾਈਟ ਤੇ ਆਉਂਗਾ।
ਪਸੰਦ ਆ, ਬਟ ਮੈਂ ਵੀ ਚਾਹੁੰਦੀ ਵੀ ਤੈਨੂੰ ਪਸੰਦ ਹੋਵੇ।
ਮੈਂ ਨਹੀਂ ਚਾਹੁੰਦੀ ਤੈਨੂੰ ਪਸੰਦ ਹੋਵੇ।
ਆਪਣੀ ਸਾਈਜ਼ ਟਰਾਈ ਕਰ ਲਓ।
ਮੈਂ ਇਹੀ ਚਾਹੁੰਦੀ ਆ ਤੈਨੂੰ ਪਸੰਦ।
ਇਹ ਨਹੀਂ ਲੈਣੀ।
ਉਹਨੂੰ ਆਣਾ ਕਲਰ ਇਦਾਂ ਸੋਹਣਾ ਕਲਰ ਦਾ, ਪੀਚ ਕਲਰ ਹੈਗਾ। ਆ ਦੇਖੋ, ਵਾਈਟ ਦਾ, ਵਾਈਟ ਤੇ ਫਿਰ
ਆਏ ਤਾਂ ਦੱਸਿਓ ਜੀ।
ਕਾਫੀ ਕਲਰ ਸੀਗੇ ਲਵੰਡਰ ਜਾਂ
ਹਾਂਜੀ, ਸਹੀ ਹੈ ਇਹ ਵੀ।
ਵਾਈਟ ਜਾਂ ਬਲੈਕ।
ਬਸ।
ਕਿਤੇ ਜ਼ਿਆਦਾ ਮਹਿੰਗੀ ਨਾ ਦਿਖਾ ਦਿਓ, ਇਸ ਕਰਕੇ ਪੈਸੇ
ਫਾਈਨਲ ਆ ਹੁਣ।
ਦੱਸੋ ਭਾਜੀ ਫਿਰ।
ਹਾਂ।
ਬਾਜੀ ਬਾਤ ਇੱਕੋ ਪਹਿਲਾਂ ਲੈ ਲਈਆਂ ਖਾਸੀਆਂ।
ਉਹ ਲੈ ਲਈ। ਨਹੀਂ ਭਾਜੀ ਕਹਿੰਦੇ ਬਸ ਪਾਰਟੀ ਤੇ ਇੱਕੋ ਜੁੱਤੀ।
ਹਾਂ, ਉਹ ਪਾਰਟੀ ਦੇ ਘੰਟੇ ਘੰਟੇ ਬਾਅਦ ਬਦਲੀ।
ਭਾਜੀ ਜੇ ਇੱਧਰ ਮਨਾ ਸਕਦੇ ਤਾਂ ਅਸੀਂ ਵੀ ਇੱਕ ਇੱਕ ਲੈ ਸਕਦੀਆਂ।
ਲੈ,
ਭਾਜੀ ਤੁਸੀਂ ਫੋਨ ਛੱਡੋ, ਉਹਨਾਂ ਨੇ ਇੱਕ ਹੀ ਜੁੱਤੀ ਦਵਾਓ।
ਉਹ ਕਿੱਥੇ ਮਹਾਰਾਜ, ਇਹਨਾਂ ਕੋਲ ਬਥੇਰੀਆਂ ਜੁੱਤੀਆਂ ਯਾਰ,
ਜੋ ਨਵੀਆਂ ਵਜਨ ਦਾ ਸਵਾਦ ਆਉਣਾ ਵੱਖਰਾ ਆਉਣਾ।
ਬਹੁਤ ਜੁੱਤੀਆਂ ਇਹਨਾਂ ਕੋਲ।
ਹੈਗੀਆਂ ਸਾਡੇ ਕੋਲ, ਅਸੀਂ ਕੀ ਕਰਨਾ
ਲੈ ਵੀ ਦਿਖਾਈ।
ਇਹ ਕਰਨੀ ਹੈ।
ਜੁੱਤੀਆਂ ਭਾਈ ਬਹੁਤ ਸੋਹਣੀਆਂ ਸੋਹਣੀਆਂ ਵੈਸੇ।
ਸਾਈਜ਼ ਛੋਟੇ ਲੈਣੇ ਆ ਤੇ ਪਰ ਸੱਤ ਤੋਂ ਬਾਰਾਂ।
ਚਲੋ ਹੁਣ ਚਲੋ, ਮੈਂ ਕਰਤੇ ਗੂਗਲ ਪੇ।
ਹੈ ਲੈ ਐ ਜੁੱਤੀ ਤਾਂ ਤੁਸੀਂ ਦਵਾਣੀ ਹੈ ਨਹੀਂ, ਅਸੀਂ ਚੱਪਲਾਂ ਹੀ ਲੈ ਲਈਏ ਘਰ ਨੂੰ, ਮੇਰੀਆਂ ਤਿਲਕਦੀਆਂ, ਦੀਦੀ
ਹਾਂ
ਘਰ ਨੂੰ ਤਾਂ ਲੈ ਲਈ,
ਦੀਆਂ ਟੁੱਟਣੇ ਵਾਲੀਆਂ ਹੋ ਗਈਆਂ।
ਲੈ
ਘਰ ਨੂੰ ਤਾਂ ਲੈ ਲਈ, ਵਿਚਾਰੀਆਂ ਕਸੀਆਂ ਪਈਆਂ ਨੇ। ਅਸੀਂ ਕਾਲੇ ਨਹੀਂ ਰੋਕਣੀ ਸਾਈਜ਼।
ਦੱਸ, ਆ ਜੈਸਮੀਨ ਵਾਲੀਆਂ ਤਾਂ ਨਵੀਆਂ ਹੀ ਆ।
ਇਹ ਬਾਹਰ ਅੰਦਰ ਜਾਣ ਨੂੰ ਆ ਜੀ, ਘਰ ਪਾਉਣ ਨੂੰ, ਘਰ ਹੋਮ
और ये कलर वाइट नहीं है,
ਘਰ ਪਾਉਣ ਨੂੰ ਲੈ,
ਘਰ।
मैट में आएगा ये वाला।
ਭਾਜੀ ਦਿਖਾਇਓ ਸਾਨੂੰ ਘਰ ਪਾਉਣ ਨੂੰ ਚੱਪਲਾਂ।
ਘਰ ਪਾਉਣ ਨੂੰ ਦਿਖਾ ਦਿਓ ਭਾਜੀ ਯਾਰ, ਹਟਦੀਆਂ ਨਹੀਂ ਇਹ, ਕੁੰਡਾ ਕਰਾਉਂਗੀਆਂ ਚੰਗੀ ਤਰ੍ਹਾਂ।
ਇਹ ਕਰਾਣੀ ਹੈ
ਬੱਚੇ ਦਾ ਪਾ
ਘਰ ਪਾਉਣ ਨੂੰ ਤਾਂ ਜੁੱਤੀ ਲੈਣੀ ਹੈ ਹੁਣ। ਇਹਨੇ ਸ਼ੁਕਰ ਤੁਹਾਡਾ ਵਿਆਹ ਨਹੀਂ ਸਾਰਤਾ।
ਲੈ ਲੋ।
मैंने करंट आप
ਅੱਛਾ
ਕੋਈ ਨਾ ਜੱਸੇ
ਸੂਟ ਮਾਫ ਕਰਤਾ, ਧਾਰਾ ਪਿਆ, ਜੁੱਤੀ ਮਾਫ ਕਰਤੀ, ਧਾਰੀ ਪਈ ਆ।
ਨਹੀਂ, ਕੋਈ ਨਾ ਜੇ ਕੋਈ ਸੇਲ ਦਿਖ ਗਈ ਫਿਰ ਉੱਥੇ ਲੈ ਜਾਣਾ ਆਪਾਂ ਭਾਜੀ।
ਹੈਂ,
ਹਾਂ ਤੇ ਦੀਦੀ ਨੇ ਫੇਰ ਵੀ ਐ ਗੱਲ ਕਰਤੀ, ਭਾਜੀ ਦੇ ਜ਼ਿਆਦਾ ਪੈਸੇ ਨਾ ਲੱਗੇ ਤੁਹਾਡੇ ਵੀ ਦੋ ਸੌ ਦੋ ਸੌ ਨੂੰ ਸੇਲ ਲੱਗੀ ਹੋਈ ਹੈ ਵੀ ਉੱਥੇ ਤੇ ਲੈ ਲੂੰਗੀ।
ਹਾਂ
ਫੇਰ ਵੀ ਦੇਖੋ
ਨਾ ਥੋੜੀ ਨਾਲੇ ਬਰਾਬਰ ਸੋ ਲਾਈ
ਚੱਲ ਵਧੀਆ ਗੱਲ ਐ।
ਸ਼ਰਮ ਕਰੋ, ਮਾੜੀ ਮੋਟੀ ਸ਼ਰਮ ਕਰੋ, ਉਹ ਤੁਹਾਡਾ ਫੇਰ ਵੀ ਕਿੰਨਾ ਸੋਚਦੀ, ਤੁਸੀਂ ਜਦੇ
ਲੈ ਦੱਸ,
ਨਾ ਤਾਂ ਕਹਿੰਦਾ ਘਰ ਵਾਸਤੇ ਦੋ ਜੋੜੇ ਲੈ ਲਾ ਮੈਨੂੰ।
ਨਹੀਂ। ਐ ਤਾਂ ਮੈਨੂੰ ਵੀ ਕਿਹਾ, ਐ ਨਹੀਂ ਮੈਂ ਕਹਿੰਦੀ।
ਪੰਪ ਜੇ ਨਾ ਦਓ ਦੋਹੇ ਜਾਣੀਆਂ ਮੈਨੂੰ, ਮੈਂ ਤੁਹਾਨੂੰ ਦੱਸਾਂ ਗੱਲ, ਮਾਰੀ ਜਾਂਦੀਆਂ।
ਦੀਦੀ ਕਿੱਦਾਂ ਬਣੇ ਸਟਾਈਲ ਦੱਸੋ, ਮੈਂ ਕਢਾ ਦਿੰਦਾ।
ਦਿਖਾਇਓ ਯਾਰ ਭਾਜੀ
ਪਤਲੀ ਪਤਲੀ ਵਾਲੀਆਂ
ਪਤਲੀ ਵਾਲੀ ਹੀ ਦਿਖਾਓ, ਪਤਲੀ ਵਾਲੀ
ਸਾਈਜ਼ ਸਾਈਜ਼
ਸਾਈਜ਼।
ਦੋਨਾਂ ਦੇ ਇੱਕੋ ਸੇਮ ਦਿਖਾ ਦਿਓ।
ਉਹ ਸਾਈਜ਼
ਬਣ ਗਏ ਭਾਜੀ, ਬਣ ਗਏ ਦੁਕਾਨ
लगेगा डाला हुआ आपको
ਭਾਜੀ
ਹਾਂ ਹਾਂ ਚੱਪਲਾਂ ਤਾਂ ਮੰਨ ਜਾਂਦੇ।
ਕਿੰਨੇ ਦਾ?
ਐਮਸੀ ਲੋਵਰ ਕਰ ਦੋ।
ਨਹੀਂ ਨਹੀਂ ਇਹ ਨਹੀਂ ਪਾਉਣੀਆਂ, ਇਹ ਹੈਗੀਆਂ ਨਾ ਹਲੇ।
ਇਹ ਤਾਂ ਹੈਗੀ ਆ ਘਰ ਪਾ ਕੇ ਖੁਦ ਵੀ ਕਿੱਦਾਂ ਲਾਉਂਗੀ
ਹਟਦਾ ਨਹੀਂ ਬਾਈ, ਤੂੰ ਮੇਰਾ ਕੁੰਡਾ ਕਰਵਾਉਂਗਾ ਯਾਰ।
ਘਰੇ ਪਾ ਕੇ ਜੇ ਕੱਪੜੇ ਧੋਣ ਲੱਗੀਆਂ ਤੇ ਡਿੱਗ ਗਈਆਂ ਫਿਰ ਉਹ ਹਜ਼ਾਰ ਦੋ ਹਜ਼ਾਰ ਲੱਗੇ ਜਾਣਾ ਪਲਸਤਰ ਲਾਉਣ ਲੱਗੀ,
ਆ ਦੇਖੀ ਅਠੱਤੀ ਨੰਬਰ ਦੇ ਉੱਤੇ।
ਦੋ ਹਜ਼ਾਰ ਪਲਸਤਰ ਦਾ ਨਹੀਂ ਲੱਗਦਾ।
ਦੱਸ
ਹਾਂ ਹਾਂ ਹਾਂ
ਦਵਾਈ ਬੂਟੀ ਪਾ ਕੇ ਸਾਰਾ ਕੁਝ।
ਨੰਬਰ ਕਿੰਨਾ ਆਉਂਦਾ ਉਹਨਾਂ ਨੂੰ, ਨੰਬਰ ਤਾਂ ਦੱਸੋ।
ਹੁਣ ਉਹ ਦੇਖਣਗੇ।
ਅੱਛਾ, ਤੁਹਾਨੂੰ ਆਪਣਾ ਨੰਬਰ ਹੀ ਨਹੀਂ ਪਤਾ?
ਨਹੀਂ ਸਾਨੂੰ ਕਿੱਥੇ ਪਤਾ,
ਦੱਸ,
ਸਾਨੂੰ
ਅਸ ਤਾਂ ਇਉਂ ਆ ਬਸ।
ਮੈਨੂੰ ਮੇਰਾ ਪਤਾ, ਦਸ ਨੰਬਰ ਆਉਂਦਾ।
ਸਾਨੂੰ ਵੀਹ ਆਂਦਾ
ਲੈ
ਮੈਨੂੰ ਤੀਹ ਆਉਂਦਾ।
ਤੀਹ ਤਾਂ ਭਾਜੀ ਤੀਹ
ਦੱਸ, ਸੱਚੀ ਹੋ, ਮੈਂ ਝੂਠ ਨਹੀਂ ਬੋਲਦਾ।
ਇਹ ਤੂੰ ਵੀ ਬੋਲ ਲੈ ਕੁਛ,
ਨੰਬਰ।
ਤੁਹਾਡੇ
ਇਹ ਸੋਚਾਂ ਚ ਬੈਠੀ ਆ। ਤੈਨੂੰ ਕੀ ਹੋ ਗਿਆ?
ਕਿਆ ਗੱਲ, ਟੈਨਸ਼ਨ ਲੱਗਦੀ ਕੋਈ ਮੈਨੂੰ?
ਸ਼ਰਟ ਵਾਲੇ ਪੈਂਟ
ਹੈ
ਫਾਈਵ ਫਿਫਟੀ ਦਾ ਲਊਗਾ, ਫੋਰ ਗਾਰੰਟੀ।
ਭਾਈ ਆ ਜਾਓ ਕੋਈ, ਸਾਨੂੰ ਦਿਖਾ ਦੋ ਚੱਪਲਾਂ।
ਪਰਸ ਵੀ ਹੈਗੇ ਆ ਇਹਨਾਂ ਕੋਲ।
ਹੈਗਾ ਤਾਂ ਇਹਨਾਂ ਕੋਲ ਪੰਜਾਬੀ ਜੁੱਤੀਆਂ ਵੀ ਆ, ਹੈਂ ਬੂਟ ਵੀ ਹੈਗੇ ਆ।
ਤੁਸੀਂ ਨਾ ਦੱਸੋ ਸਾਨੂੰ, ਤੁਹਾਡਾ ਦੱਸਿਆ ਵਾ ਮਹਿੰਗਾ ਪੈ ਜਾਣਾ।
ਹਾਂ
ਪਰਸ ਤਾਂ ਮੈਂ ਲੈਣਾ ਯਾਰ ਇੱਕ ਮਾੜਾ, ਹਰਗੁਣ ਦਾ ਸਮਾਨ ਨਹੀਂ ਪਾਉਣਾ ਹੁੰਦਾ ਉਹਦੇ ਚ, ਤੁਹਾਨੂੰ ਵੀ ਪਤਾ ਹੈ। ਤੁਸੀਂ ਮੈਨੂੰ ਦੱਸੋ ਇੱਕ ਮਿੰਟ, ਜੈਨੋ ਵਾਲਾ ਗੱਲ ਕਿ ਨਹੀਂ?
ਹਾਂ, ਉਹ ਥੈਲੇ ਦਾ ਸਿਉਂਦਾਂਗੇ ਕੋਈ।
बहुत प्यारा आर्टिकल है।
ਹੋਰ ਕਿਆ।
ਫੀਡ ਵਾਲਾ ਥੈਲਾ ਯਾਦ ਆ ਗਿਆ।
ਹੋਰ ਕਿਆ, ਟਵਾਣਾ ਫੀਡ।
ਪਰ ਸਰਦਾ ਨਹੀਂ ਨਿਆਣੇ ਦੇ ਕੱਪੜੇ ਦਾ ਜੁੱਤੀ।
ਮਖੌਲ ਕਰਦਾ ਮੈਂ ਤਾਂ, ਲੈ ਲੂੰਗੇ ਪਰਸ ਵੀ, ਕੋਈ ਗੱਲ।
ਜੁੱਤੀ ਤਿੰਨ ਚਾਰ ਹਰ ਦੇ ਸੂਟ ਤਾਂ ਚਾਹੀਦੇ ਆ, ਛੋਟਾ ਬੱਚਾ ਹੈ ਨਾ, ਫਿਰ ਡੈਪਰ ਵਾਈਪਸ,
ਹੁਣ ਵਿਆਹ ਏ, ਵਿਆਹ 'ਚ ਫਿਰ ਵੀ ਕਿਤੇ ਇੱਧਰ ਉੱਧਰ ਫਿਰਨਾ, ਪਰਸ ਤਾਂ ਨਾਲ ਹੋਊਗਾ ਨਾ, ਨਹੀਂ ਫੇਰ ਉੱਪਰ ਨੂੰ ਚੜ ਫੇਰ ਸੂਟ ਚੱਕ।
ਫਿਰ ਫਿਰ ਪਾਣੀ ਵਾਲੀ ਬੋਤਲ, ਫਿਰ ਦੁੱਧ ਦੁੱਧ ਵਾਲਾ ਡੱਬਾ, ਕਿੰਨਾ ਕੁ ਸਮਾਨ।
ਹੂੰ ਹੂੰ ਆਹੋ।
ਨਾਲੇ ਤਾਂ ਇਹ ਵੀ ਨਹੀਂ ਆਹ ਖੜਾ ਦੂੰਗੇ, ਉਹ ਖੜਾ ਦੂੰਗੇ।
ਪਰਸ ਤਾਂ ਮੈਂ ਦਵਾ ਦੂੰਗਾ ਬੜਾ ਜਿਹਾ ਚਾਹੇ, ਕੋਈ ਗੱਲ ਨਹੀਂ, ਪਰ ਮੈਂ ਨਹੀਂ ਚੱਕੇ ਕਰਨਾ ਫਿਰ।
ਨਾ ਚੱਕਿਓ ਤੁਸੀਂ, ਖਰਗੁਨੇ ਚੱਕ ਲਿਓ।
ਕਿਤੇ ਮੇਰੇ ਕੋਲ ਫੜਾ ਦੇ ਕਰੇ ਐਡਾ ਬੜਾ ਪਰਸ। ਹੋਰ ਕਿਆ।
ਇਹ ਗਲਤ ਗੱਲ। ਇੱਕ ਮਿੰਟ ਮੇਰੀ ਗੱਲ ਸੁਣੋ, ਜਦ ਮੈਂ ਤੁਹਾਡੇ ਨਾਲ ਫੁੱਲ ਸਪੋਰਟ 'ਚ ਖੜੀ ਹੁੰਨੀ ਆ, ਮੰਨ ਕੇ
ਆ ਬੀਜੀ ਦਾ ਬੂਟ ਦੇ
ਮੈਂ
ਚਲੋ ਤੁਹਾਡੀ, ਮੈਨੂੰ ਦੱਸਿਓ ਗੁਣ, ਤੁਹਾਡੀ ਹੈਲਪ ਕਰਾਉਣੀ ਮੈਂ ਹਨਾ।
ਦੇ ਇਹ ਕਿਹੜੇ ਕੱਢਿਆ ਉਹਨਾਂ ਦਾ?
ਮੈਂ ਹਰ ਗੁਣ ਚੱਕ ਲੈ ਕਰੂੰਗਾ।
ਚਲੋ ਠੀਕ ਆ, ਬਹੁਤ ਆ, ਬਹੁਤ ਆ ਇਹ ਗੱਲ ਮੈਨੂੰ ਬਹੁਤ ਆ।
ਠੀਕ ਆ। ਹਾਂ ਬਸ ਠੀਕ ਆ।
ਇਹਨਾਂ ਨੇ ਆਪੇ ਪਰਸ ਫੜੇ ਕਰਨਾ, ਇਹਨਾਂ ਨੇ ਕਹਿਣਾ ਇੱਕ ਹੱਥ 'ਚ ਮੈਂ ਵੀਡੀਓ ਨਹੀਂ ਬਣਾਉਣੀ।
ਨਾ ਹਰ ਗੁਣ ਵੀ ਵਿਚਾਰੀ ਇੱਕ ਹੱਥ ਨਾਲ ਚੱਕਦੀ, ਮਾੜੀ ਜਿਹੀ ਤਾਂ ਹੈਗੀ ਹੈ।
ਲੈ ਉਹ ਉਹਨਾਂ ਪਤਾ ਨਹੀਂ ਰਿਸਕ ਲੈਣਾ ਇਹਨਾਂ ਨੇ।
ਹਾਂ।
ਭਾਜੀ ਗ੍ਰੀਨ ਕਲਰ ਨਾ ਦਿਖਾਓ,
ਯਾਰ ਏਦਾਂ ਦੇ ਦਿਓ।
ਹਰਾ ਰੰਗ ਭਾਜੀ ਏਦਾਂ ਦੇ
ਹੋਰ ਕੁਛ ਦਿਖਾ ਦਿਓ।
ਬੀਜੀ ਹੈ ਵੀ ਉਹਦਾ ਹੈਟਰੋ ਦੋ ਫਿਰ।
ਯਾਰ ਮੈਂ ਨਹੀਂ ਹਰਾ ਰੰਗ ਲੈਣਾ, ਉਹ ਸਾਈਜ਼ ਠੀਕ ਆ ਭਾਜੀ।
ਛੇ ਸੌ ਪੰਜਾਹ।
ਨਹੀਂ, ਹਰਾ ਰੰਗ ਨਹੀਂ ਲੈਣਾ। ਦਿਖਾਈ ਜੈਸਮੀਨ ਮੈਨੂੰ ਸਾਈਜ਼ ਕਿੰਨਾ ਹੈ ਇਹ ਤੇ ਇੱਕ ਨੰਬਰ ਬੜਾ ਮੈਨੂੰ ਦਿਖਾ ਦਿਓ ਅੱਠ, ਪਰ ਕਲਰ ਹੋਰ ਦਿਖਾਇਓ।
ਭਾਜੀ
ਨਹੀਂ,
ਹਾਂ ਮੈਨੂੰ ਠੀਕ ਲੱਗਦਾ।
ਕਿੰਨੇ ਨੰਬਰ ਲੈਣਾ ਸੀ ਮੈਡਮ?
ਪਤਲੀ ਬੱਦੀ ਵਾਲੇ ਦਿਖਾਓ।
ਛੇ ਨੰਬਰ ਹੈਟਰੋ ਕੱਢਿਓ ਥੱਲੋਂ ਡੱਬੇ।
ਨਹੀਂ ਤਾਂ ਖਾਸਾ ਹੀ ਬੜਾ ਕਰਤਾ ਜੀ।
ਤੇ ਅੱਠ ਨੰਬਰ ਕਿਆ ਹੈ?
ਮੈਂ ਤਾਂ ਕੁਛ ਕਿਹਾ ਹੀ ਨਹੀਂ ਹਲੇ।
ਮੈਂ ਕਿਹਾ ਪਤਲੀ ਬੱਦੀ ਵਾਲੀ, ਪਤਲੀ ਬੱਦੀ ਵਾਲੀ।
ਸਾਈ ਦੇਖੋ ਬਾਕੀ।
ਨਹੀਂ, ਇਹ ਨਹੀਂ ਠੀਕ, ਉਹ ਵਾਲਾ ਠੀਕ ਆ। ਵਿਚਾਰਾ ਉਲਝ ਗਿਆ।
ਤੁਸੀਂ ਇੱਕ ਜਣਾ ਦੱਸੇ ਕਰੋ ਨਾ, ਆ ਅਗਲ ਜਾ ਦਿੰਦੇ।
ਜੈਸਮੀਨ ਨੇ ਕਹਤਾ ਮੈਂ ਹਰਾ ਰੰਗ ਨਹੀਂ ਲੈਣਾ, ਆਹੀ ਸਾਈਜ਼ ਲੈਣਾ।
ਇਹਦਾ ਪੈਰ ਦੇਖਿਓ ਕਿੱਥੇ।
ਹੂੰ।
ਮੈਂ ਕਿਹਾ ਮੈਨੂੰ ਇੱਕ ਨੰਬਰ ਬੜਾ ਸਾਈਜ਼ ਦੇ ਦਿਓ ਪਤਲੀ ਬੱਦੀ ਵਾਲੀ।
ਫੇਰ ਉਹੀ ਗੱਲ ਆ ਨਾ, ਇੱਕ ਜਣਾ ਬੋਲ ਕੇ ਦੱਸੋ ਪਹਿਲਾਂ, ਇੱਕ ਜਾਣੇ ਹੀ ਲੈ ਲਓ ਭਾਈ, ਫਿਰ ਦੁਬਾਰਾ ਦੂਈ ਕਹਿ ਦਿਓ, ਉਲਝ ਜਾਂਦਾ ਏਦਾਂ ਅਗਲਾ।
ਇਹ ਨਾ ਹੋਵੇ ਜਾਨੂੰ ਤੁਸੀਂ ਗੁੱਸਾ ਕਰ ਲਓ, ਤੁਸੀਂ ਇੰਨੀ ਦੇਰ ਲਾਤੀ ਜੁੱਤੀਆਂ ਨੂੰ ਉੱਠ ਕੇ ਨੂੰ।
ਉਹ ਤਾਂ ਫੇਰ ਹੁਣ ਜਦ ਬੀਪੀ ਵੱਧ ਜਾਂਦਾ ਫੇਰ ਕਈ ਵਾਰ।
ਐਦਾਂ ਕਿੱਦਾਂ ਕਰ ਲੈਣਗੇ ਇਹ? ਐਦਾਂ ਨਹੀਂ ਕਰਦੇ, ਇਹਨਾਂ ਨੂੰ ਪਤਾ ਜੋ ਚੀਜ਼ ਜੈਨੂਅਲ ਆ।
ਕੋਈ ਨਾ, ਮੈਂ ਜਾਂਦੀ ਜਾਂਦੀ ਨੇ ਹੱਥ 'ਚ ਫੜ ਕੇ ਤੁਰੇ ਲੈਣਾ ਇੱਕ, ਆਵੇ ਚਾਹੇ ਨਾ ਆਵੇ, ਆਪੇ ਬਾਅਦ ਚ ਲੈ ਕੇ ਆਵਾਂ।
ਅੱਧਾ ਹੀ ਲੈਣੇ ਆ ਉਹਨਾਂ ਨੂੰ।
ਹੈਗਾ ਹੈਗਾ ਮੈਂ
ਭਾਜੀ ਕਰ ਦੋ ਸਾਨੂੰ ਫ੍ਰੀ।
ਮੈਡਮ, ਅੱਠ ਨੰਬਰ ਚੱਪਲ ਦਿਓ, ਮੈਂ ਦੇ
ਪ੍ਰਧਾਨ ਜੀ, ਅਸੀਂ ਹੋਰ ਵੀ ਸਮਾਨ ਲੈਣਾ।
ਆ ਆ ਫੋਟੋ ਤੇ ਜਾ ਤੂੰ ਟਾਈਮ ਨਾ ਖਰਾਬ ਕਰ ਜਾ।
ਮੈਂ ਕਹਿੰਦੀ ਕਰੋ ਪੇਮੈਂਟ, ਚੱਲੀਏ।
ਮਹਾਰਾਜ ਭਾਜੀ, ਅਸੀਂ ਹੋਰ ਵੀ ਸਮਾਨ ਲੈਣਾ ਯਾਰ।
ਚੱਪਲ ਦੱਸੋ ਕਿੱਦਾਂ ਹੀ ਲਾਣੀ?
ਜੈਸਮੀਨ ਉਹ
ਆਏ ਨਾ ਨਾ ਕਰੋ ਹੁਣ।
ਨਾ ਨਾ ਦੇ ਰਹੇ ਦੇ।
ਐਦਾਂ ਦੀ ਪਤਲੀ ਚਾਹੀਦੀ ਆ।
ਪਤਲੀ ਬੱਦੀ ਵਾਲੀ
ਆਹ ਮੇਰਾ ਸਾਈਜ਼ ਠੀਕ।
ਕਿੰਨਾ ਨੰਬਰ ਚਾਹੀਦਾ?
ਇੱਕ ਸੱਤ ਨੰਬਰ,
ਇੱਕ ਰੂਬੀ ਲੈ ਕੇ ਆਈ ਦੁਕਾਨ ਤੋਂ ਜਰਾ ਫਟਾਫਟ, ਬੀਜੀ ਦੀ ਆ ਉਦਾਂ ਦੀ ਪਾਈ ਹੋਈ ਹੈ ਜਿਹੜੀ। ਕਿੰਨਾ ਨੰਬਰ ਚਾਹੀਦਾ ਜੀ ਇਹ ਤੁਸੀਂ?
ਇੱਕ ਸੱਤ ਨੰਬਰ, ਇੱਕ ਅੱਠ ਨੰਬਰ।
ਛੇ ਨੰਬਰ ਲਿਆ ਦੇ।
ਦੇਖ ਸਾਰੇ।
ਜੈਸਮੀਨ ਉਹ ਦੇਖ ਉੱਪਰ ਪੱਖੇ ਕੋਲ ਨੂੰ ਜੁੱਤੀ, ਉਹ ਪੱਖੇ ਦੇ ਹੇਠਾਂ ਨੂੰ।
ਆ ਤਮੀਜ਼ ਦੀ ਕੀ?
ਅੱਠ ਨੌ ਅੱਠ ਵੀ ਚਾਹੀਦਾ, ਸੱਤ ਤੇ ਅੱਠ ਚਾਹੀਦਾ ਮੈਡਮ।
ਸੱਤ ਅੱਠ
ਆ ਦੇਖਿਓ ਮੈਮ,
ਅੱਬਾ ਜੀ ਐਦਾਂ ਦੀ ਪਤਲੀ ਚ ਨਹੀਂ ਮਿਲੂਗੀ ਜੀ?
ਆ ਪਤਲੀ ਹੋਇਆ ਜੀ।
ਆ ਦੇਖੋ।
ਬੱਦਰੀ ਜੀ।
ਤੁਸੀਂ ਆ ਦੇਖੋ ਸੀ, ਕੋਈ ਗੱਲ ਨਹੀਂ, ਹੋਰ ਵੀ ਦਿਖਾਵਾਂਗੇ।
ਸਟੈਪ ਪੱਧਰ ਉਹ ਪਤਲੀ ਹੋਇਆ, ਇਹ ਤੇ ਪਤਲੀ ਹੁਣ ਕਿੰਨੀ ਕੁ ਆਊਗੀ?
ਹਾਂ ਹਾਂਜੀ
ਇਹ ਸਾਈਜ਼ ਠੀਕ ਹੈ ਤੁਹਾਡੇ?
ਸਾਈਜ਼ ਸਿਕਸ ਹੀ ਗੋਲਡਨ ਨੰਬਰ ਤੁਹਾਡੇ।
ਹਾਂ।
ਆ ਲਓ।
ਕਿਹਨੂੰ ਚੱਕਣਾ ਕੁਸਮ ਨੂੰ?
ਨਹੀਂ, ਇਹ ਕਿੱਦਾਂ ਦੀ ਬਹੁਤ
ਉਹ ਜੋੜਾ ਲੈਣ ਗਿਆ ਹੁਣ ਮਹਾਰਾਜ।
ਇਹ ਤਾਂ ਸੋਹਣੀ ਆ ਇਹ।
ਆ ਲਓ ਜੀ,
ਅੱਛਾ, ਹਲੇ ਸਾਨੂੰ ਬਾਜ਼ਾਰ ਦਾ
ਇਹ ਚ
ਆ ਲਓ।
ਟਾਈਮ ਬਹੁਤ ਲੱਗਣਾ।
ਕਲਰ ਹੈਗਾ ਹੋਰ?
क्या छोटा है?
ਠੀਕ ਹੈ,
ਹਲੋ ਪ੍ਰਭੂ ਦੇਤਾ ਜੀ।
ਇਹ ਚ ਕਲਰ ਹੈਗਾ ਹੋਰ?
ਇੱਕ ਮਿੰਟ ਭਾਈ।
ਕੋਈ ਨਹੀਂ, ਮੈਂ ਲੈ ਆਉਂਗੀ। ਮਾਲੇ ਛੱਡਣੇ ਆ।
ਭਾਜੀ ਕਲਰ ਦਿਖਾਇਓ ਇੱਧਰ ਹੋਰ।
ਬਾਈ ਨੰਬਰ ਇੱਕ ਵੀ ਆਹ
ਇਹ ਚ ਕਲਰ ਹੈਗਾ ਹੋਰ?
ਚਲੋ ਠੀਕ ਆ ਫਿਰ।
ਗ੍ਰੇ ਹੈ।
ਇਹੀ ਦੇ ਦੋ ਜੈਸਮੀਨ, ਅੰਦਰ ਲੈਣਾ।
ਅੰਦਰ ਪਿਆ ਮਹਾਰਾਜ।
ਕੋਈ ਨਹੀਂ, ਕੋਈ ਨਹੀਂ, ਮੈਂ ਕਰ ਲੈਂਦੀ। ਤੇਰੇ ਬਿੰਦੀਆਂ ਬਿੰਦੀਆਂ ਕਾਹਤੇ ਲੱਗੀਆਂ, ਅਜੀਬ ਜਿਹੀਆਂ ਲੱਗਦੀਆਂ ਕੁੜੀਆਂ ਕੁੜੀਆਂ।
ਆਹ ਦੇਖੋ, ਇਹਦੇ ਨਾਲ ਦੀ ਦੂਈ ਲਿਆ ਦਿਓ।
ਉਹ ਵੀ ਭਾਣੇ
ਆ ਠੀਕ ਆ, ਆ ਤਾਂ ਮੇਰੇ ਸੂਟ ਨਾਲ ਮੈਚ ਕਰਦੀ ਆ। ਠੀਕ ਆ। ਜੈਸਮੀਨ ਤਾਂ ਕਿਆ ਹੈ, ਤੂੰ ਪਾਣੀ ਚ ਪੈਰ ਫਿਸਲ ਫਿਸਲ ਕੇ ਜਾਲੀਆਂ ਬੜੀਆਂ ਬਾਹਰ।
ਆਹ ਦੇਖ ਲਓ, ਕਿਆ ਕਹਿੰਦੇ ਭਲਾ
ਦੇਖ ਲਓ ਕਿਆ।
ਐਕਸਪੀਰੀਅੰਸ ਆ ਮੈਨੂੰ।
ਦੀਦੀ? ਕਹਿੰਦੇ ਪੈਰ 'ਚ ਪਾਣੀ, ਮਤਲਬ ਪਾਣੀ ਦੇ ਵਿੱਚ ਚੱਪਲ ਫਿਸਲ ਫਿਸਲ ਲੰਬੀ ਹੋਈ ਜਾਂਦੀ ਹੈ, ਬੜੀ ਹੋਈ ਜਾਂਦੀ ਹੈ।
ਆ ਇਹਦੇ ਨਾਲ ਦੀ ਦੇ ਦਿਓ।
ਹੂੰ ਕਿਹੜੀ ਲਈ ਆਹ? ਜੈਸਮੀਨ ਨੇ ਕਿਹੜੀ ਲਈ?
ਮੈਂ ਆ ਲੈਤੀ ਆ।
ਆ ਲਈ ਆ।
ਵੈਸੇ ਇਹਦੇ ਨਾਲ ਦੀਆਂ ਨਹੀਂ ਹੈਗੀਆਂ ਹੋਰ ਕਲਰ ਚ?
ਆ ਲੈਣੀ ਆ ਤੁਸੀਂ, ਆ ਲੈ ਲਓ। ਕੋਈ ਨਾ, ਤੁਸੀਂ ਲੈਣੀ ਆ ਲੈ ਲਓ।
ਆ ਲੈ, ਆ ਲੈਣੀ ਆ ਮੈਂ, ਛੇਤੀ ਕਰ।
ਭਾਬੀ ਨੇ ਉਹ ਲਈਆਂ, ਜੈਸਮੀਨ ਨੇ ਆਹ ਹੈ।
ਫੇਰ ਨਾ ਕਿਹੋ ਤੁਸੀਂ ਤੁਸੀਂ ਲੈਣੀ ਆ, ਲੈ ਸਕਦੇ ਹੋ, ਕੋਈ ਇਸ਼ੂ ਨਹੀਂ ਹੈਗਾ।
ਕੋਈ ਨਾ, ਮੈਂ ਘਰੇ ਜਾ ਕੇ ਲੈ ਲੂੰ।
ਹਾਂ, ਬਦਲ ਬਦਲ ਕੇ ਪਾ ਲੈਂਦੇ ਆ।
ਆਪ ਘਰਾਂ ਬਦਲ ਕੇ ਪਾ ਲਿਓ ਉੱਥੇ, ਕਿਆ ਨਾਮ ਲਿਖੋ ਜਾਣਾ ਕਿਤੇ। ਚਲੋ
ਮੈਨੂੰ ਤਾਂ ਲੱਗਦਾ ਜੈਸਮੀਨ ਚੱਲੀ ਪਾ ਕੇ।
ਹਾਂ ਠੀਕ ਆ।
ਜੁੱਤੀ ਵਾਲੀ ਫੀਲਿੰਗ ਲੈ ਲਈਏ, ਸੋਹਣੀ ਲੱਗਦੀ ਆ।
ਚਲੋ ਜੀ, ਚੱਪਲਾਂ ਵੀ ਹੋ ਗਈਆਂ ਸਿਲੈਕਟ ਤੇ ਜੁੱਤੀ ਵੀ ਹੋ ਗਈ ਸਿਲੈਕਟ।
ਚਲੋ
ਚਲੋ ਫਿਰ ਚੱਲੀਏ ਜੀ।
ਚਲੋ ਮਿਲਦੇ ਆਂ ਜੀ ਤੁਹਾਨੂੰ ਹੁਣ ਅਗਲੇ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਰ ਦੋ।